ਤਾਂ 1200 ਰੁਪਏ ਦੀ ਤਾਂ ਸਿਲਾਈ ਹੈ, 1400 ਰੁਪਏ ਚ ਤੁਹਾਨੂੰ ਪੈਂਟ ਸ਼ਰਟ ਬਣਾ ਕੇ ਦੇ ਰਹੇ ਨੇ।
ਆ ਲਓ,
ਬਹੁਤ
1400 ਰੁਪਏ ਚ ਵਿੱਚ ਹੀ ਸਟਿਚਿੰਗ, ਵਿੱਚ ਹੀ ਕੱਪੜਾ ਕਰਕੇ ਦੇ ਦੇਣਗੇ।
ਸੇਮ ਕੱਪੜਾ, ਸਸਤਾ, ਉਹ ਵਧੀਆ ਕੁਆਲਿਟੀ, ਵਧੀਆ ਸਟਿਚਿੰਗ ਤਿਆਰ ਕਰਕੇ ਦੇਵਾਂਗੇ ਅਸੀਂ ਬਹੁਤ ਸਸਤੇ ਰੇਟਾਂ ਦੇ ਵਿੱਚ। ਪਿਓਰ ਗੀਜ਼ਾ ਕਾਟਨਾਂ, ਖੱਦਰ, ਸਾਰੀਆਂ ਵੈਰਾਈਟੀਆਂ ਮਿਲਣਗੀਆਂ ਆਪਣੇ।
ਪੁਲਿਸ ਵਾਲਿਆਂ ਦੇ ਲਈ, ਪੰਜਾਬ ਪੁਲਿਸ ਲਈ ਵੀ ਇਹਨਾਂ ਕੋਲ ਸਪੈਸ਼ਲ ਕੱਪੜਾ ਹੈਗਾ।
ਆ ਲਓ, ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਜੀ, 1200 ਰੁਪਏ ਦੇ ਵਿੱਚ ਸਟਿਚ ਕਰਕੇ ਦੇਵਾਂਗੇ।
ਕੀ ਬਾਤ ਹੈ
ਇਹ 1600 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਹੀ ਮਿਲੂਗਾ ਜੀ, 1700 1800 ਰੁਪਏ ਦਾ ਤੁਹਾਨੂੰ।
ਜੀ। ਜੀ ਜੀ।
ਇਹ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਹੈ ਜੀ, ਵੱਡੇ ਬਣੇ ਚ 1600 ਰੁਪਏ ਦੀ ਰੇਂਜ ਚ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ wakhripeachan। ਸੁਣ ਲਓ budhlada ਵਾਲਿਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਹਾਨੂੰ ਅਸੀਂ ਅੱਜ ਅਜਿਹੇ ਕੱਪੜੇ ਦੀ ਦੁਕਾਨ ਦੇ ਉੱਤੇ ਲੈ ਚੱਲਦੇ ਹਾਂ ਜਿੱਥੇ ਤੁਹਾਨੂੰ ਸਿਲਾਈ ਵੀ ਤੇ ਕੱਪੜਾ ਵੀ ਤੇ ਕੱਪੜੇ ਦੀ ਹਰ ਇੱਕ ਚੀਜ਼ ਤੁਹਾਨੂੰ ਬੜੇ ਸਸਤੇ ਦਾਮਾਂ ਦੇ ਉੱਤੇ ਮਿਲੇਗੀ। ਤੁਹਾਨੂੰ ਅੱਜ ਅਜਿਹੇ ਸ਼ੋਰੂਮ ਦੇ ਉੱਤੇ ਲੈ ਚੱਲਦੇ ਹਾਂ ਤੇ ਜਿੱਥੇ ਤੁਹਾਨੂੰ ਹਰ ਇੱਕ ਆਈਟਮ ਬੜੇ ਸਸਤੇ ਭਾਅ ਦੇ ਉੱਤੇ ਤੇ 1400 ਰੁਪਏ ਬਾਈ ਜੀ ਦੱਸ ਰਹੇ ਸੀ ਕਿ 1400 ਰੁਪਏ ਦੇ ਵਿੱਚ ਤੁਹਾਨੂੰ ਵਿਦ ਸਿਲਾਈ, ਵਿਦ ਪੈਂਟ ਸ਼ਰਟ ਤੁਹਾਨੂੰ ਸਵਾ ਕੇ ਦੇਣਗੇ। ਤੇ ਗੱਲਬਾਤ ਕਰਦੇ ਹਾਂ ਬਾਈ ਜੀ ਦੇ ਨਾਲ, ਅਸੀਂ ਸ਼ੋਰੂਮ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਜੀ, ਠੀਕ ਠਾਕ।
ਕਿਹੜੇ ਕਿਹੜੇ ਕੱਪੜੇ ਇੱਥੇ ਮਿਲਦੇ ਨੇ
ਬਾਈ? ਸੀਆਰਾਮ ਹੋ ਗਏ, ਰੈਮੰਡ ਹੋ ਗਏ, ਸਾਰੀਆਂ ਕੁਆਲਿਟੀ ਮਿਲਦੀਆਂ ਨੇਗੀਆਂ, ਜਿੰਨੀਆਂ ਵੀ ਤੁਸੀਂ ਕਹੋਗੇ ਨਾ ਸਾਰੀਆਂ।
ਜੀ? ਅੱਛਾ, ਤੇ ਕਸਟਮਰ ਹੀ ਕਿਉਂ ਤੁਹਾਡੇ ਕੋਲ ਆਵੇ ਜੀ?
ਹਾਂਜੀ ਹਾਂ, ਕਿਉਂਕਿ ਜੀ ਕੱਪੜੇ ਵੀ ਸਸਤੇ ਦੇ ਰਹੇ ਹਾਂ, ਨਾਲੇ ਕੰਪਨੀ ਦੇ ਕੱਪੜੇ ਦੇ ਰਹੇ ਹਾਂ ਆਪਾਂ, ਵਿਦ ਸਟਿਚਿੰਗ ਦੇ ਰਹੇ ਹਾਂ ਬਹੁਤ ਸਸਤੇ ਰੇਟਾਂ ਦੇ ਵਿੱਚ
ਜੀ, ਇੱਥੇ ਹੀ ਕੱਪੜਾ ਤੇ ਇੱਥੇ ਹੀ ਸਿਲਾਈ, ਤੇ ਬਾਈ ਜੀ ਨੇ ਬਹੁਤ ਵੱਡੀ ਗੱਲ ਹੈ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਲਗਾਤਾਰ ਜਿਹੜੇ ਇੱਥੇ ਸਿਲਾਈ ਕਰ ਰਹੇ ਨੇ ਤੇ ਉਹਨਾਂ ਦੇ ਭਰਾ ਵੀ ਮੇਰੇ ਨਾਲ ਇਸ ਵਕਤ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਪਹਿਲਾਂ ਇਹ ਦੱਸੋ, ਅੱਜ ਕੱਲ੍ਹ kurta pajama ਸਵਾਉਣ ਦੇ ਲਈ ਲੋਕ ਅਬੋਹਰ ਜਾਂ ਕਿਤੇ ਹੋਰ ਸ਼ਹਿਰ ਦੇ ਵਿੱਚੋਂ ਸਵਾਉਂਦੇ ਨੇ, ਤੇ budhlada ਦੇ ਵਿੱਚ ਤੁਸੀਂ ਨਵੀਂ ਸ਼ੋਪ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ। ਬਈ ਨਾਲ ਤਾਂ ਸੇਮ ਕੱਪੜਾ, ਸਸਤਾ, ਉਹ ਵਧੀਆ ਕੁਆਲਿਟੀ, ਵਧੀਆ ਸਟਿਚਿੰਗ ਤਿਆਰ ਕਰਕੇ ਦੇਵਾਂਗੇ ਅਸੀਂ ਬਹੁਤ ਸਸਤੇ ਰੇਟਾਂ ਦੇ ਵਿੱਚ। ਪਿਓਰ ਗੀਜ਼ਾ ਕਾਟਨਾਂ, ਖੱਦਰ, ਸਾਰੀਆਂ ਵੈਰਾਈਟੀਆਂ ਮਿਲਣਗੀਆਂ ਆਪਣੇ ਕੋਲ।
ਲੋਕ ਅਬੋਹਰ ਨੂੰ ਭੁੱਲ ਜਾਣਗੇ, ਭੁਲਾ ਦਾਂਗੇ ਜੀ।
ਭੁਲਾ ਦਾਂਗੇ ਜੀ, ਭੁਲਾ ਦਾਂਗੇ ਜ਼ਰੂਰ ਜੀ।
ਤੇ ਬਾਈ ਜੀ, ਤੇ ਮੈਂ ਇੱਕ ਵਾਰ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਸਾਰਾ ਸ਼ੋਰੂਮ ਦਿਖਾ ਦਿੱਤਾ ਜਾਵੇ ਤੇ ਹਰੇਕ ਜਿਹੜਾ ਕੱਪੜਾ ਦਿਖਾ ਦਿੱਤਾ ਜਾਵੇ। ਤੇ ਕੁੜਤੇ ਪਜਾਮੇ ਜਿਵੇਂ ਦੇਖੋ ਤੁਸੀਂ ਇੱਧਰ ਦੇਖੋ, ਕੱਪੜੇ ਜਿਵੇਂ ਸੀ ਰੱਖੇ ਨੇ, ਤਾਂ ਹਰੇਕ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਪੂਰੇ ਕਲੋਜ਼ਿੰਗ ਕਰਕੇ ਦਿਖਾ ਰਹੇ ਆ। ਵਧੀਆ ਕੁਆਲਿਟੀ ਦਾ ਜਿਹੜਾ ਕੱਪੜਾ ਤਿਆਰ ਮਿਲ ਰਿਹਾ ਤੇ ਵਿੱਚ ਹੀ ਸਿਲਾਈ। ਤੇ ਜਿਵੇਂ ਉਹਨੂੰ ਆ ਦੇਖੋ, ਆ kurta pajama ਹੋ ਗਿਆ, ਆ ਸ਼ਰਟ ਹੋ ਗਈ ਹੈ ਨਾ, ਸ਼ਰਟ ਹੋ ਗਈ। ਆਹ ਦੇਖੋ ਜੀ, ਆਹ kurta pajama ਅੱਜ ਕੱਲ੍ਹ ਰਿਵਾਜ ਚੱਲ ਰਿਹਾ, ਜੇ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ ਇਹ ਜਿਹੜਾ, ਦਿਖਾਇਓ ਬਾਈ ਜੀ ਇੱਕ ਵਾਰ ਇਹਨੂੰ।
ਆਹ ਸਾਰੀਆਂ ਸ਼ਰਟਾਂ ਹੋ ਗਈਆਂ।
ਤਾਂ ਇਹ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੁੰਦਾ ਸੀ, ਜਿਉਣਾ ਮੋੜ ਫਿਲਮ ਹੋ ਗਈ, ਜਿਵੇਂ ਹੋਰ ਕਈ ਫਿਲਮਾਂ ਹੋ ਗਈਆਂ, ਉੱਦਾਂ ਦੀਆਂ ਜਿਵੇਂ ਆਹ ਸ਼ਰਟਾਂ ਜਿਹੀਆਂ ਚੱਲਦੀਆਂ ਹੁੰਦੀਆਂ ਸੀ, ਰਿਵਾਜ ਸੀ, ਤੇ ਅੱਜ ਉਹ ਪੂਰਾ ਰਿਵਾਜ ਜਿਹੜਾ ਬਾਈ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਬਣਾ ਰਿਹਾ।
ਇਹ ਹੰਟਰ ਸ਼ਰਟ
ਤੇ ਬਾਈ ਹੋਰ ਗੱਲਬਾਤ ਕਰ ਲੈ, ਬਾਈ ਕੀ ਕਹਿਣਾ ਚਾਹੋਗੇ ਤੁਸੀਂ ਹੋਰ, ਤੁਹਾਡੇ ਇਸ ਸ਼ੋਰੂਮ ਦੇ ਵਿੱਚ ਕੀ ਕੁਝ ਹੈ ਜੀ?
ਦਿਖਾਣੇ ਜੀ।
ਆ ਪੈਂਟ ਸ਼ਰਟ ਦਾ ਕੱਪੜਾ ਦੇਖਦੇ ਆ ਪਹਿਲਾਂ।
ਬਾਈ, ਪੁਲਿਸ ਵਾਲਿਆਂ ਦੇ ਜਿਹੜੇ ਕੱਪੜੇ ਦੀ ਅੱਜ ਕੱਲ ਉਹ ਵੀ ਤੁਹਾਡੇ ਕੋਲ ਸਾਰਾ ਕੁਝ ਮਿਲ ਜੇਗਾ?
ਉਹ ਵੀ ਸਾਰਾ ਕੁਝ ਮਿਲ ਜੂਗਾ ਜੀ।
ਤਾਂ ਪੁਲਿਸ ਵਾਲਿਆਂ ਦੇ ਲਈ, ਪੰਜਾਬ ਪੁਲਿਸ ਲਈ ਵੀ ਇਹਨਾਂ ਕੋਲ ਸਪੈਸ਼ਲ ਕੱਪੜਾ ਹੈਗਾ।
ਆ ਲਓ, ਤਾਂ ਚੀਜ਼ ਹੈ ਜੀ।
ਤਾਂ ਜੀ ਆਹ ਦੇਖੋ ਤੁਸੀਂ।
ਇਹ ਆ 1400 ਚ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ। ਉਹ ਬਾਜ਼ਾਰ ਦਾ ਰੇਟ ਆ 1200 ਰੁਪਏ, ਇਕੱਲੀ ਸਿਲਾਈ ਸਿਲਾਈ ਚੱਲ ਰਹੀ ਹੈ ਜੀ।
ਜੀ ਜੀ
1400 ਰੁਪਏ ਚ ਵਿੱਚ ਹੀ ਸਟਿਚਿੰਗ, ਵਿੱਚ ਹੀ ਕੱਪੜਾ ਕਰਕੇ ਦੇ ਦਿੰਦੇ ਅਸੀਂ।
ਤਾਂ 1200 ਰੁਪਏ ਦੀ ਤਾਂ ਸਿਲਾਈ ਹੈ, 1400 ਰੁਪਏ ਚ ਤੁਹਾਨੂੰ ਪੈਂਟ ਸ਼ਰਟ ਬਣਾ ਕੇ ਦੇ ਰਹੇ ਨੇ, ਬਹੁਤ ਵੱਡੀ ਗੱਲ ਹੈ।
ਆ ਲਓ, ਜਿੱਦਾਂ ਦਾ ਮਰਜ਼ੀ ਕਲਰ, ਜਿੱਦਾਂ ਦਾ ਮਰਜ਼ੀ ਚੈੱਕ ਲਓ ਜੀ।
ਜੀ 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 ਤਾਂ ਕਿਆ ਬਾਤ ਹੈ ਜੀ,
ਬਹੁਤ ਸੋਹਣੀਆਂ ਚੀਜ਼ਾਂ ਨੇ। ਆ ਦੇਖੋ ਪੈਨ ਚੈੱਕ ਜੀ, ਸਭ ਤੋਂ ਵੱਧ ਰਿਵਾਜ ਹੋ ਰਿਹਾ ਇਹਦਾ। ਆ ਲਓ, ਚੈੱਕ ਵੀ ਬਹੁਤ ਸੋਹਣੇ ਮਿਲ ਜਾਣਗੇ ਜੀ ਇਹ 'ਚ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਡਿਜ਼ਾਈਨ ਨੇ।
ਜਮਾਂ ਨਵੀਆਂ ਚੀਜ਼ਾਂ ਜੀ,
ਤਾਂ ਤੁਸੀਂ ਲਗਾਤਾਰ ਜਿਹੜੇ ਡਿਜ਼ਾਈਨ ਦੇਖ ਸਕਦੇ ਹੋ, ਤਾਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ।
ਪ੍ਰਿੰਟਡ, ਲਾਈਨਿੰਗ, ਚੈੱਕ ਸਭ ਕੁਝ ਮਿਲੂਗਾ ਜੀ ਸਾਡੇ ਕੋਲੇ।
ਜੀ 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 ਜੀ
ਤੁਸੀਂ ਇੱਕ ਵਾਰੀ ਆਓ, ਵਿਜ਼ਿਟ ਕਰੋ, ਤੁਹਾਨੂੰ ਸਭ ਕੁਝ ਦਿਖਾਇਆ ਜਾਊਗਾ। ਮੋਬਾਈਲ ਦੇ ਵਿੱਚ ਥੋੜਾ ਜਿਹਾ ਘੱਟ ਕਵਰ ਹੁੰਦਾ, ਤੁਸੀਂ ਆ ਕੇ ਦੇਖੋਗੇ ਤਾਂ ਸਾਰਾ ਕੁਝ ਮਿਲੂਗਾ ਜੀ।
ਜੀ ਜੇ ਐਡਰੈਸ ਦੀ ਗੱਲ ਕਰੀਏ, ਕਿਹੜੇ ਐਡਰੈਸ ਆ ਗਿਆ ਆਪਣਾ ਇਹ?
ਦੇਖੋ ਚੈੱਕ ਦੇਖੋ ਜੀ, ਇਹ ਆਪਣੇ ਜੈਨ ਮੰਦਿਰ ਸਾਹਮਣੇ ਜੀ, 5 star tailor.
5 star tailor, ਨਾਮ ਵੀ 5 ਸਟਾਰ ਹੈ ਤੇ ਕੰਮ ਵੀ 5 ਸਟਾਰ ਵਾਲੇ ਨੇ।
ਹਾਂਜੀ,
ਤਾਂ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਕਿਆ ਬਾਤ ਆ, ਡਿਜ਼ਾਈਨ ਦੇਖੋ ਤੁਸੀਂ ਹਰ ਇੱਕ।
ਦੇਖੋ ਚੈੱਕ ਜੀ, ਬਲੈਕ ਪੈਂਟ ਬਲੈਕ ਸ਼ਰਟ ਨਾਲ ਚੈੱਕ ਦੇਖੋ ਜੀ,
ਬਿਲਕੁਲ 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 ਬਿਲਕੁਲ
ਬਿਲਕੁਲ ਨਵੀਆਂ ਚੀਜ਼ਾਂ। ਆ ਇੱਧਰ ਵੀ ਨਿਗਾਹ ਮਰਵਾ ਦਿਓ ਜੀ, ਸਾਰੇ ਕਲਰ ਪਏ ਨੇ। ਤੇ ਇੱਕ ਤੁਹਾਨੂੰ ਹੋਰ ਆਈਟਮ ਦਿਖਾਉਣਾ ਜੀ,
ਬਿਲਕੁਲ। ਜੀ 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 ਤਾਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਆਈਟਮ ਪੂਰੀ ਖੂਬਸੂਰਤ ਹੈਗੀ ਆ।
ਕਿ ਇੱਧਰ ਵੀ ਨਿਗਾਹ ਮਰਵਾਓ ਜੀ।
ਤੇ ਜੀ ਜੀ ਜੀ
ਕਾਹ ਚੀਜ਼ਾਂ ਦੇਖੋ, kurta pajama ਜੀ, 1000 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਜੀ। ਇਹ ਗੀਜ਼ਾ ਕਾਟਨ,
ਜੀ
ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਜੀ, 1200 ਰੁਪਏ ਦੇ ਵਿੱਚ ਸਟਿਚ ਕਰਕੇ ਦੇਵਾਂਗੇ।
ਕਿਆ ਬਾਤ ਹੈ।
ਕਲਰ ਬਹੁਤ ਸਾਰੇ ਕਲਰ ਮਿਲ ਜਾਣਗੇ ਜੀ, ਬਿਲਕੁਲ ਨਵੀਆਂ ਚੀਜ਼ਾਂ, ਸਾਰੇ ਨਵੇਂ ਕਲਰ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਕੱਪੜਾ ਦੀ ਖੂਬਸੂਰਤੀ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਕੱਪੜੇ ਦੀ ਖੂਬਸੂਰਤੀ ਬਹੁਤ ਹੀ ਅਲੱਗ ਹੈ।
ਦੇਖੋ ਜੀ ਬਲੈਕ, ਦੇਖੋ ਵਾਈਟ ਜੀ, ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ।
ਕਿਆ ਬਾਤ ਹੈ ਜੀ, ਮੈਂ ਕਹਿੰਦਾ ਜੀ ਕਮਾਲ ਹੀ ਕਰ ਦਿੱਤੀ ਬਾਈ।
ਦੇਖੋ ਜੀ,
ਪੂਰੇ ਵਧੀਆ ਕਲਰ ਦੇ ਜਿਹੜੇ ਕੱਪੜੇ ਤੁਸੀਂ ਲੈ ਰੱਖੇ ਨੇ।
ਇੱਕ ਆਹ ਚੀਜ਼ ਆਈ ਹੈ ਜੀ ਸਾਡੀ, ਇਹ ਲਥਾਈ ਕੱਪੜਾ ਵੱਜਦਾ ਜੀ।
ਜੀ ਜੀ
ਇਹ 1600 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਹੀ ਮਿਲੂਗਾ ਜੀ, 1700-1800 ਰੁਪਏ ਦਾ ਤੁਹਾਨੂੰ।
ਜੀ ਜੀ ਜੀ
ਇਹ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਹੈ ਜੀ, ਵੱਡੇ ਬਣੇ 'ਚ 1600 ਰੁਪਏ ਦੀ ਰੇਂਜ 'ਚ ਹੈ ਜੀ, ਵਿੱਚ ਹੀ ਸਟਿਚਿੰਗ, ਵਿੱਚ ਹੀ ਕੱਪੜਾ, ਬਹੁਤ ਜ਼ਿਆਦਾ ਵਧੀਆ ਕੱਪੜਾ ਜੀ।
ਕਿਆ ਬਾਤ ਹੈ ਜੀ, ਕਮਾਲ ਹੀ ਹੋ ਗਈ ਬਾਈ, ਤੁਸੀਂ ਕਮਾਲ ਹੀ ਕਰ ਦਿੱਤੀ। ਸਟੀਚਿੰਗ ਦਾ ਕੰਮ ਵੀ ਜੇ ਬਾਈ ਦਾ ਲਾ ਲਓ ਤਾਂ ਕੋਈ ਵੀ ਅਗਰ ਕਿਸੇ ਵੀ ਪ੍ਰਕਾਰ ਦੀ ਸਟੀਚਿੰਗ ਕਰਾਉਣਾ ਚਾਹੁੰਦਾ ਬਾਈ ਹਰੇਕ ਪ੍ਰਕਾਰ ਦੀ ਸਟੀਚਿੰਗ ਕਰ ਦਿੰਦੇ ਨੇ। ਕੋਟ ਪੈਂਟ ਹੋ ਗਿਆ, ਚਾਹੇ ਉਹ kurta pajama ਹੋ ਗਿਆ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਰਵਾ ਲਓ, ਕਿ ਨਹੀਂ ਬਾਈ?
ਹਾਂਜੀ, ਇੱਕ ਆਹ ਚੀਜ਼ ਦੇਖੋ ਜੀ, ਖੱਦਰ ਕਾਟਨ,
ਜੀ ਜੀ ਕਿਆ ਬਾਤ ਹੈ,
2000 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਜੀ।
ਬਿਲਕੁਲ ਬਿਲਕੁਲ ਹੈਗਾ ਬਿਲਕੁਲ
2000 ਰੁਪਏ ਦੇ ਵਿੱਚ ਸਟਿਚਿੰਗ ਕਰਕੇ ਦਿੰਦੇ ਹਾਂ ਅਸੀਂ ਖੱਦਰ, ਜਿਹੜੇ ਅੱਜ ਕੱਲ੍ਹ ਲੀਡਰਾਂ ਵਾਲਾ ਚੱਲ ਰਿਹਾ, ਰਾਜੇ ਵੜਿੰਗ ਵਾਲਾ, ਉਹ ਵਾਲਾ ਕੱਪੜਾ ਇਹ।
ਜੀ।
ਖੜਮਾ ਖੜਮਾ ਕੱਪੜਾ,
ਜੀ। ਤਾਂ ਲੀਡਰਾਂ ਲਈ ਜਿਹੜੇ ਕੁੜਤੇ ਪਜਾਮੇ ਨੇ।
ਪੂਰਾ ਹਾਰਡ ਹੈ ਜੀ ਇਹ।
ਜੀ ਜੀ ਜੀ, ਬਿਲਕੁਲ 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 ਬਿਲਕੁਲ
ਇਹਨੂੰ ਰਿਵਾਈਵ ਦੇਣ ਦੀ ਲੋੜ ਨਹੀਂ ਹੈ, ਇਦਾਂ ਹੀ ਹਾਰਡ ਰਹੂਗਾ ਇਹ।
ਜੀ,
ਅੱਜ ਕੱਲ੍ਹ ਨਵੇਂ ਮੁੰਡਿਆਂ ਦੀ ਪੂਰੀ ਚਾਹਤ ਹੈ ਕੱਪੜਾ ਪਾਇਆ ਜਦ।
ਬਿਲਕੁਲ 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 ਬਿਲਕੁਲ।
ਦੇਖੋ ਜੀ,
ਅੱਜ ਕੱਲ੍ਹ ਹਰੇਕ ਬੰਦਾ ਲੀਡਰ ਨੂੰ ਹੋ ਗਿਆ ਤੇ ਵਧੀਆ ਗੱਲ ਹੈ, ਬਹੁਤ ਬਹੁਤ ਵਧੀਆ। ਜਿਹੜੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ ਤਾਂ ਹਰੇਕ ਡਿਜ਼ਾਈਨ, ਤਾਂ ਤੁਸੀਂ ਇੱਧਰ ਨਿਗਾਹ ਮਾਰੋ ਮਾੜਾ ਜਿਹਾ ਤਾਂ ਇੱਧਰ ਹਰੇਕ ਕੱਪੜਾ ਤੁਸੀਂ ਦੇਖ ਸਕਦੇ ਹੋ।
ਇੱਧਰ ਨਿਗਾਹ ਮਰਵਾ ਦਿਓ ਜੀ।
ਕੋਈ ਵੀ ਅਗਰ ਡਿਜ਼ਾਈਨ ਤੁਸੀਂ ਇਹਨਾਂ ਨੂੰ ਦਿੰਦੇ ਹੋ ਤਾਂ ਤੁਹਾਨੂੰ ਪੂਰਾ ਡਿਜ਼ਾਈਨ ਪ੍ਰੋਪਰ ਤਰੀਕੇ ਦੇ ਨਾਲ, ਪੂਰੀ ਖੂਬਸੂਰਤੀ ਤਰੀਕੇ ਦੇ ਨਾਲ ਤੁਹਾਨੂੰ ਬਣਾ ਕੇ ਦੇਣਗੇ। ਤਾਂ ਬਹੁਤ ਵਧੀਆ ਜਿਹੜੀ ਇਹਨਾਂ ਦਾ ਸ਼ੋਰੂਮ ਹੈ।
ਇੱਕ ਆਹ ਚੀਜ਼ ਦੇਖੋ ਤੁਸੀਂ,
ਤਾਂ ਤੁਸੀਂ ਇਹ ਦੇਖੋ ਤਾਂ ਅਸੀਂ ਤਾਂ ਜੀ
ਇੱਕ ਰੈਡੀਮੇਡ ਜੀਨ ਹੁੰਦੀ ਹੈ ਜੀ, ਬੈਠਾ ਨਹੀਂ ਜਾਂਦਾ, ਆਪਣੇ ਪੱਟ ਲੱਗਦੇ ਨੇ, ਸੰਨ ਲੱਗਦੇ ਨੇ।
ਜੀ ਜੀ,
ਤੇ ਇੱਕ ਆਪ ਜੀਨ ਵੀ ਲੈ ਕੇ ਆਏ ਜੀ, ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ, 1400 ਰੁਪਏ ਦੀ ਰੇਂਜ 'ਚ ਹੈ ਜੀ।
ਕਿਆ ਬਾਤ ਹੈ, ਕਮਾਲ ਹੀ ਕਰ ਦਿੱਤੀ ਹੁਣ ਤਾਂ ਜੀਨਸ ਹੀ।
ਬਹੁਤ ਸੋਹਣਾ ਸਟੱਚ ਕੱਪੜਾ, ਜਿਵੇਂ ਮਰਜ਼ੀ ਛਾਲਾਂ ਮਾਰੋ, ਬੈਠੋ ਜੀ, ਕੋਈ ਦਿੱਕਤ ਨਹੀਂ ਆਉਂਦੀ।
ਜੀ ਜੀ ਜੀ।
ਬਹੁਤ ਵਧੀਆ ਕੱਪੜਾ ਹੈ, ਕਲਰ ਵੀ ਮਿਲ ਜਾਣਗੇ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਤੁਸੀਂ।
ਮੇਰੇ ਆਪਦੇ ਹੀ ਪਾਈ ਹੋਈ ਹੈ ਜੀ, ਪੂਰਾ ਕੰਫਰਟੇਬਲ ਆ ਮੈਂ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ, ਜਿੱਦਾਂ ਦਾ ਮਰਜ਼ੀ ਕਲਰ ਲੈ ਲਓ, ਸਾਰੇ ਕਲਰ ਮਿਲ ਜਾਣਗੇ ਜੀ ਇਹ 'ਚ।
ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਨਜ਼ਦੀਕ ਆ ਕੇ ਦਿਖਾ ਦਿੱਤਾ ਜਾਵੇ ਕਿੰਨੇ ਸੋਹਣੇ ਜਿਹੜੀ ਕੱਪੜਿਆਂ ਦੀ ਕੁਆਲਿਟੀ ਹੈ, ਇੱਕ ਇੱਕ ਕੱਪੜਾ ਪੂਰਾ ਖੂਬਸੂਰਤ ਹੈ
ਦੇਖੋ ਜੀ, ਕਲਰ ਮਿਲ ਜਾਣਗੇ, ਜਿੱਦਾਂ ਦਾ ਮਰਜ਼ੀ ਕਲਰ ਲੈ ਲਓ ਜੀ, ਸਾਰਾ ਕੁਝ ਮਿਲੂ ਆਪਣੇ ਕੋਲੋਂ ਜੀ।
ਜੀ।
ਇੱਕ ਤੁਹਾਨੂੰ ਹੋਰ ਆਈਟਮ ਦਿਖਾਉਣਾ ਜੀ ਸੀ ਆਰਾਮ ਦੇ ਵਿੱਚ।
ਬਿਲਕੁਲ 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 ਸਰ
ਸੀ ਆਰਾਮ ਦੀ ਪੈਂਟ ਹੈ ਜੀ,
ਜੀ,
700 ਰੁਪਏ, 800 ਰੁਪਏ ਇਕੱਲੀ ਸਿਲਾਈ ਸਿਲਾਈ ਹੈ ਜੀ। 1000 ਰੁਪਏ ਦਾ ਕੱਪੜਾ, ਅਸੀਂ ਵਿੱਚ ਹੀ ਸਟਿਚਿੰਗ, ਵਿੱਚ ਹੀ ਕੱਪੜਾ ਦਿੰਦੇ ਹਾਂ 1000 ਰੁਪਏ 'ਚ ਸਿਲਾਈ ਕਰਕੇ ਸੀ ਆਰਾਮ ਦੀ।
ਕਿਆ ਬਾਤ ਹੈ ਜੀ।
ਮੋਹਰ ਲੱਗੀ ਹੋਈ ਹੈ, ਪੱਕੀ ਕੰਨੀ ਹੈ ਜੀ, ਫੁੱਲ ਗਰੰਟਡ ਆ, ਕੋਈ ਕੱਪੜਾ ਨਹੀਂ ਖਰਾਬ ਹੁੰਦਾ, ਕੁਛ ਨਹੀਂ ਹੁੰਦਾ ਜੀ।
ਸੀਆ ਰਾਮ ਦੀ ਆ ਦੇਖੋ ਜੀ, ਸੀਆ ਰਾਮ ਦੀ ਪੱਕੀ ਮੋਹਰ ਵਾਲਾ ਕੱਪੜਾ, ਓਰੀਜਨਲ ਕੱਪੜਾ ਤੁਹਾਨੂੰ 1000 ਰੁਪਏ ਦੇ ਵਿੱਚ ਤਿਆਰ ਕਰਕੇ ਦੇ ਰਹੇ ਨੇ ਜੀ।
ਦੇਖੋ ਜੀ, ਕਲਰ ਬਹੁਤ ਸੋਹਣੇ ਨੇ ਜੀ ਇਹ 'ਚ, ਜਿੰਨੇ ਮਰਜ਼ੀ ਕਲਰ ਲਓ ਜੀ, ਕਲਰ ਵਾਧੂ ਮਿਲ ਜਾਣਗੇ ਜੀ।
ਜੀ ਕਮਾਲ ਹੀ ਕਰ ਦਿੱਤੀ ਬਈ, ਤੁਸੀਂ ਤਾਂ ਕਲਰਾਂ ਦੇ ਢੇਰ ਹੀ ਲਾ ਰੱਖੇ ਨੇ।
ਦੇਖੋ ਜੀ,
ਕਿਆ ਬਾਤ ਹੈ ਜੀ।
ਜਿੱਦਾਂ ਦਾ ਮਤਲਬ ਜਿੱਦਾਂ ਦਾ ਮਰਜ਼ੀ ਕਲਰ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਕੱਪੜਾ ਵਧੀਆ ਕੰਪਨੀ ਦਾ ਤੇ ਡਿਜ਼ਾਈਨ ਕੋਈ ਵੀ ਹੋਵੇ ਤੁਹਾਡਾ, ਤੁਸੀਂ ਇਸ ਸ਼ੋਰੂਮ ਦੇ ਵਿੱਚ ਆ ਸਕਦੇ ਹੋ ਤੇ ਬੜੇ ਸੋਹਣੇ ਸੋਹਣੇ ਕੱਪੜੇ ਆਪਣੇ ਲਈ ਬਣਾ ਸਕਦੇ ਹੋ। ਰਾਜੇ ਮਹਾਰਾਜਿਆਂ ਵਰਗੇ ਕੱਪੜੇ ਵੀ ਇੱਥੋਂ ਬਣਵਾ ਸਕਦੇ ਹੋ ਜੀ। ਹੋਰ ਕੀ ਕਹਿ ਰਹੇ ਹੋ ਬਾਈ ਜੀ?
ਇੱਕ ਰੈਮਡ ਵੀ ਦਿਖਾਉਣਾ ਜੀ ਤੁਹਾਨੂੰ, ਵਾਈਟ kurta pajama ਜੀ।
ਜੀ ਤਾਂ ਦੇਖ ਸਕਦੇ ਹੋ ਤੁਸੀਂ
ਚੀਜ਼ ਆ ਜੀ ਇਹ ਰੈਮਡ 'ਚ, ਬਹੁਤ ਵਧੀਆ ਕੱਪੜਾ, ਵਾਈਟ 'ਚ ਪੂਰਾ ਫਾਈਨ, ਪਾਏ ਦਾ ਵੀ ਨਹੀਂ ਪਤਾ ਲੱਗਦਾ ਜੀ, ਇੰਨਾ ਕੰਫਰਟੇਬਲ ਕੱਪੜਾ ਗਾ।
ਜੀ। ਅੱਛਾ ਜੀ,
1700-1800 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਜੀ, ਰੈਮਡ ਦਾ, ਪੱਕੀ ਮੋਹਰ ਲੱਗੀ ਹੈ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਕੁਆਲਿਟੀ ਦਾ ਹੀ ਪਤਾ ਲੱਗਦਾ ਬਾਈ।
1850 ਰੁਪਏ ਦੀ ਰੇਂਜ 'ਚ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਹੈ ਜੀ।
ਅੱਛਾ ਜੀ, ਕਿਆ ਬਾਤ ਹੈ।
ਬਹੁਤ ਫਾਈਨ ਕੱਪੜਾ ਜੀ,
ਤਾਂ
ਬਹੁਤ ਸੋਹਣੀਆਂ ਚੀਜ਼ਾਂ ਨੇ ਸਾਰੀਆਂ, ਜਿੱਦਾਂ ਦੀ ਮਰਜ਼ੀ ਲੈ ਲਓ। ਕੈਮਰਿਕ ਵੀ ਮਿਲ ਜੂਗੀ ਆਪਣੇ, ਕੈਮਰਿਕ ਦੇ ਬਹੁਤ ਸੋਹਣੇ ਸੋਹਣੇ ਕਲਰ ਮਿਲ ਜਾਣਗੇ ਜੀ।
ਜੀ
ਪਿਓਰ ਕੈਮਰਿਕ ਕੱਪੜਾ ਬਹੁਤ ਵਧੀਆ, ਦੇਖੋ ਜੀ।
ਕੀ ਬਾਤ ਹੈ ਬਾਈ ਜੀ।
ਪੈਂਟ ਸ਼ਰਟ ਜਿੱਦਾਂ ਦੀ ਮਰਜ਼ੀ ਲੈ ਲਓ ਜੀ, ਲਚਕਾ ਮਿਲ ਜੂਗਾ, ਸਭ ਕੁਝ ਮਿਲ ਜੂਗਾ ਸਾਡੇ ਕੋਲ ਜੀ, ਸਾਰਾ ਕੁਝ ਮਿਲ ਜੂਗਾ ਜੀ।
ਸਾਰਾ ਕੁਝ ਜੋ ਵੀ ਹੈ ਰੈਡੀਮੇਡ ਕੱਪੜੇ ਨਾਲੋਂ ਤਾਂ ਸਿਲਾਈ ਦੇ ਹੀ ਕੱਪੜੇ ਵਧੀਆ ਹੁੰਦੇ ਨੇ, ਕਿਉਂਕਿ ਉਸ ਦੇ ਨਾਲ ਜਿਹੜੀ ਕੱਪੜਿਆਂ ਦੀ ਜਿਹੜੀ ਲਚਕ ਹੋ ਗਈ ਜਾਂ ਕੱਪੜਿਆਂ ਦਾ ਜਿਹੜਾ ਸਟਾਈਲ ਹੋ ਗਿਆ, ਉਹ ਬੜਾ ਕੰਫਰਟੇਬਲ ਹੁੰਦਾ ਕਿ ਨਹੀਂ ਬਾਈ?
ਹਾਂਜੀ ਬਾਈ,
ਉਹਦੇ ਵਿੱਚ ਕਾਫੀ ਚੀਜ਼ਾਂ ਇੰਪਰੂਵਮੈਂਟ ਹੋ ਜਾਂਦੀਆਂ ਨੇ ਜੀ। ਤਾਂ ਹੋਰ ਵੀ ਤੁਹਾਨੂੰ ਦਿਖਾ ਦਿੱਤੇ ਜਾਣੇ। ਇੱਧਰ ਵੀ, ਇੱਧਰ ਸਾਰੇ ਜਿਹੜੀ ਨਿਗਾਹ ਮਾਰ ਦਿੱਤੀ ਜਾਵੇ, ਆ ਸਾਰੇ ਸਟਿਚ ਕੀਤੇ ਕੱਪੜੇ ਨੇ।
ਇੱਧਰ ਨਿਗਾਹ ਵੀ ਮਰਵਾ ਦਿਓ, ਸਾਰੇ ਸਟਿਚ ਕੀਤੇ ਪਏ ਨੇ ਜੀ।
ਤਾਂ ਉੱਪਰ ਦੇਖ ਸਕਦੇ ਕੋਟ ਹੋ ਗਏ ਤੇ ਪੈਂਟਾਂ ਹੋ ਗਈਆਂ, ਕੁੜਤੇ ਪਜਾਮੇ ਹੋ ਗਏ, ਲੇਡੀ ਸੂਟ ਵੀ।
ਲੇਡੀ ਸੂਟ ਵੀ ਸਟਿਚਿੰਗ ਕੀਤੇ ਜਾਂਦੇ ਨੇ ਜੀ।
ਅੱਛਾ, ਲੇਡੀ ਸੂਟ ਵੀ ਇੱਥੇ ਹੈਗੇ ਨੇ।
ਹਾਂਜੀ,
ਤਾਂ ਲੇਡੀ ਸੂਟਾਂ ਲਈ ਵੀ ਭਾਰੀ ਸੇਲ ਹੈ ਇੱਥੇ, ਤਾਂ ਤੁਸੀਂ ਦੇਖ ਸਕਦੇ ਹੋ।
ਸਟਿਚ ਵੀ ਕੀਤੇ ਜਾਂਦੇ ਨੇ, ਕੱਪੜਾ ਮਿਲ ਵੀ ਜਾਂਦਾ ਜੀ।
ਜੀ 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 ਜੀ। ਤੇ ਬਹੁਤ ਵਧੀਆ ਜਿਹੜਾ ਬਾਈ ਜੀ ਨੇ budhlada ਦੇ ਵਿੱਚ ਬਹੁਤ ਵੱਡਾ ਸ਼ੋਰੂਮ ਕੀਤਾ ਤੇ ਇਸ ਸ਼ੋਰੂਮ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਬਾਈਆਂ ਦਾ ਹੌਸਲਾ ਹੋਰ ਵੱਧ ਸਕੇ। ਤੇ ਛੋਟੀ ਉਮਰੇ ਜਦੋਂ ਬਾਈ ਇੰਨੇ ਸੋਹਣੇ ਡਿਜ਼ਾਈਨ ਪੇਸ਼ ਕਰ ਰਹੇ ਨੇ, ਉਹ ਵੀ ਆਏ ਰੇਟ ਦੇ ਉੱਤੇ, ਤਾਂ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਜਿਹੇ ਬੰਦਿਆਂ ਦਾ ਹਮੇਸ਼ਾ ਸਾਨੂੰ ਹੌਸਲਾ ਵਧਾਉਣਾ ਚਾਹੀਦਾ ਜੋ ਸਮਾਜ ਦੇ ਵਿੱਚ ਇੱਕ ਪਹਿਲ ਕਦਮੀ ਕਰਦੇ ਨੇ ਚੰਗੇ ਕੰਮ ਦੇ ਲਈ। ਤਾਂ ਸਾਨੂੰ ਬਾਹਰ ਕਿਤੇ ਪੈਸਾ ਵਾਧੂ ਖਰਚ ਕਰਨ ਦੀ ਲੋੜ ਨਹੀਂ, budhlada ਸ਼ਹਿਰ ਦੇ ਵਿੱਚ ਹੀ ਅਸੀਂ ਚੰਗੇ ਕੱਪੜੇ ਤੇ ਰਾਜੇ ਮਹਾਰਾਜਿਆਂ ਵਰਗੇ ਕੱਪੜੇ ਅਸੀਂ ਖਰੀਦ ਸਕਦੇ ਹਾਂ ਤੇ ਪਹਿਨ ਸਕਦੇ ਹਾਂ। ਹੋਰ ਕੀ ਕਹਿਣਾ?
ਡਰੈਸ ਵੀ ਮਿਲ ਜੂਗੀ, ਜਿਵੇਂ ਮੋਨੂ ਵਾਟਕਾ ਹੋ ਗਿਆ, ਗੁਰੂ ਨਾਨਕ ਕਾਲਜ ਹੋ ਗਿਆ ਜੀ, 1400 ਰੁਪਏ 'ਚ ਵਿੱਚ ਹੀ ਸਟਿਚਿੰਗ, ਵਿੱਚ ਹੀ ਕੱਪੜਾ ਦੇ ਦਾਂਗੇ ਜੀ ਸਿਲਾਈ ਕਰਕੇ।
ਜੀ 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 ਜੀ। ਤਾਂ ਡਰੈਸਸ ਵੀ ਇਹਨਾਂ ਕੋਲ ਹੈਗੀਆਂ ਨੇ ਸਕੂਲ ਦੀਆਂ, ਚਾਹੇ ਉਹ ਮੰਨੂ ਵਾਟਿਕਾ ਸਕੂਲ ਹੈ, ਚਾਹੇ ਉਹ DAV public school ਹੈ, ਚਾਹੇ ਉਹ ਕੋਈ ਅਦਰ ਸਕੂਲ ਹੈ, ਤੁਸੀਂ ਸਕੂਲ ਦੀ ਡਰੈਸ ਵੀ ਇਹਨਾਂ ਤੋਂ ਬਣਵਾ ਸਕਦੇ ਹੋ। ਬੱਚੇ ਜ਼ਿਆਦਾਤਰ ਕੰਫਰਟੇਬਲ ਫੀਲ ਕਰਦੇ ਨੇ ਜਦੋਂ ਅਸੀਂ ਉਹਨਾਂ ਨੂੰ ਵਧੀਆ ਪ੍ਰੋਪਰ ਡਰੈਸ ਤਿਆਰ ਕਰਕੇ ਦੇ ਦਿੰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਹੋਰ ਵੀ ਬਾਈ ਜੀ ਲਵੇ ਕੱਪੜੇ ਨੇ, ਤਾਂ ਜਿੱਧਰ ਵੀ ਨਿਗਾਹ ਜਾ ਰਹੀ ਹੈ ਤਾਂ ਕੱਪੜੇ ਹੀ ਕੱਪੜੇ ਨਜ਼ਰ ਆ ਰਹੇ ਨੇ। ਤਾਂ ਕੱਪੜੇ ਵੀ ਬੜੀ ਕੁਆਲਿਟੀ ਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਬਹੁਤ ਵਧੀਆ ਜਿਹੜੀ ਅਰੇਂਜ।
ਡਰੈਸ ਮਿਲ ਜੂਗੀ 1400 ਰੁਪਏ ਜੀ, ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਜੀ।
ਜੀ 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 ਜੀ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਉਸ ਅੱਗੇ ਅੱਗੇ ਤੱਕ ਨਿਗਾਹ ਮਰਾ ਦਿੱਤੀ ਜਾਵੇ, ਜਿਹੜਾ ਸ਼ੋਰੂਮ ਹੈ ਇਹ ਪੂਰਾ ਫੁੱਲ ਭਰਿਆ ਹੋਇਆ ਤੇ ਇੱਥੇ ਹਰ ਇੱਕ ਕੁਆਲਿਟੀ ਦਾ ਤੁਹਾਨੂੰ ਕੱਪੜਾ ਮਿਲੇਗਾ। ਤੇ ਜਿੰਨੇ ਵੀ ਟੀਚਰ ਨੇ ਸਾਡੀ ਇਹ ਵੀਡੀਓ ਦੇਖ ਰਹੇ ਨੇ, ਜਿੰਨੇ ਵੀ ਕੱਪੜੇ ਸਿਲਾਈ ਕਰਾਉਣ ਵਾਲੇ ਸਾਡੇ ਜਿਹੜੀ ਇਹ ਵੀਡੀਓ ਦੇਖ ਰਹੇ ਨੇ, ਤਾਂ ਇੱਕ ਵਾਰ 5 ਸਟਾਰ ਜਿਹੜਾ ਇੱਥੇ ਸ਼ੋਰੂਮ ਹੈ budhlada ਦੇ ਵਿੱਚ ਜੈਨ ਭਵਨ ਦੇ ਕੋਲ, ਉੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਤਾਂ ਜੋ ਤੁਹਾਨੂੰ ਹਰ ਇੱਕ ਕੁਆਲਿਟੀ ਦਾ ਜਿਹੜਾ ਬੜੇ ਸਸਤੇ ਦਾਮ ਦੇ ਉੱਤੇ ਕੱਪੜਾ ਮਿਲ ਸਕੇ ਤੇ ਵਧੀਆ ਕੁਆਲਿਟੀ ਦਾ ਜਿਹੜਾ ਤੁਹਾਨੂੰ ਇੱਥੇ ਕੱਪੜਾ ਮਿਲ ਸਕੇ। ਹੋਰ ਕੁਝ ਬਾਈ ਕਿ ਰਹਿ ਗਿਆ ਹੋਵੇ ਤੁਹਾਡਾ ਕਹਿਣੋ?
ਸ਼ਰਟਾਂ ਵੀ ਮਿਲ ਜਾਣਗੀਆਂ ਵੀਰੇ, ਥੋੜ੍ਹੀਆਂ ਵਧੀਆ, ਜਿਵੇਂ ਬਜਾਜ ਕੰਪਨੀ 'ਚ ਸ਼ਰਟਾਂ ਆਉਂਦੀਆਂ ਨੇ, ਪੂਰਾ ਵਧੀਆ ਕੱਪੜਾ ਗਾ, ਵਾਈਟ।
ਜੀ ਜੀ ਜੀ।
ਵਾਈਟ ਕਾਟਨ ਦੇ ਵਿੱਚ ਜਿੱਦਾਂ ਦੇ ਮਰਜ਼ੀ।
ਤਾਂ ਤੁਸੀਂ ਸ਼ਰਟਾਂ ਵੀ ਅਗਰ ਬਣਵਾਉਣੀਆਂ ਨੇ, ਆ ਵਿਆਹਾਂ ਦਾ ਹੁਣ ਸੀਜ਼ਨ ਸਟਾਰਟ ਹੋਣ ਜਾ ਰਿਹਾ, ਤਾਂ ਵਿਆਹਾਂ ਲਈ ਤੁਹਾਨੂੰ ਵਧੀਆ ਕੰਫਰਟੇਬਲ ਲੁੱਕ, ਵਧੀਆ ਲੁੱਕ ਬਣਾਉਣ ਦੇ ਲਈ ਤਾਂ ਤੁਹਾਨੂੰ ਇੱਥੇ ਆਉਣਾ ਹੀ ਪਵੇਗਾ।
ਬਜਾਜ ਦੀਆਂ ਸ਼ਰਟਾਂ ਪੂਰੀਆਂ ਟੌਪ ਦੀਆਂ ਸ਼ਰਟਾਂ ਨੇ ਜੀ।
ਅਗਰ ਰਾਜੇ ਮਹਾਰਾਜਿਆਂ ਵਰਗੀ ਜ਼ਿੰਦਗੀ ਚਾਹੁੰਦੇ ਹੋ, ਚੰਗੀ ਆਪਦੀ ਡਰੈਸ ਸੈਂਸ ਬਣਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਇਸ ਸ਼ੋਰੂਮ ਦੇ ਵਿੱਚ ਵਿਜ਼ਿਟ ਕੀਤਾ ਜਾਵੇ, ਤਾਂ ਜੋ ਤੁਹਾਨੂੰ ਇੱਕ ਅੱਛੀ ਲੁੱਕ ਦੇ ਕੱਪੜੇ ਤੁਹਾਡੇ ਤੱਕ ਜਿਹੜੇ ਪਹੁੰਚਾ ਦਿੱਤੇ ਜਾਣ ਤੇ ਬੜੇ ਸਸਤੇ ਦਾਮਾਂ ਦੇ ਉੱਤੇ ਜਿਹੜੇ ਇਹ ਕੱਪੜੇ ਦੇ ਰਹੇ ਨੇ।
ਲਓ ਜੀ, ਲੀਲਨ ਦੀ ਸ਼ਰਟ ਹੈ ਜੀ ਇਹ।
ਜਾ ਕਿਆ ਬਾਤ ਹੈ ਜੀ!
ਬਾਜ਼ਾਰ 'ਚ ਤੁਹਾਨੂੰ 1300-1400 ਰੁਪਏ ਦੀ ਸ਼ਰਟ ਮਿਲੂਗੀ ਜੀ, 700 ਰੁਪਏ ਦੀ ਰੇਂਜ 'ਚ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤਾਂ 700 ਰੁਪਏ ਦੀ ਰੇਂਜ 'ਚ ਬਾਈ ਜੀ ਦਾ ਰੇਟ ਵੀ ਨਾਲ ਦੇ ਨਾਲ ਦੱਸ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ।
ਕੱਪੜਾ ਦੇਖੋ,
ਜੇ ਬਾਈ ਦੇ ਮਨ ਦੇ ਵਿੱਚ ਭਾਵ ਹੈ ਸੇਵਾ ਕਰਨ ਦਾ, ਤਾਂ ਹੀ ਰੇਟ ਦੱਸ ਰਹੇ ਨੇ।
ਦੇਖੋ ਜੀ, ਲੀਲਨ ਦੀਆਂ ਸ਼ਰਟਾਂ ਜੀ।
ਤਾਂ ਇੰਨੇ ਸਸਤੇ ਦਾਮਾਂ ਦੇ ਉੱਤੇ ਜਿਹੜੀ ਤੁਹਾਨੂੰ ਕੁਆਲਿਟੀਆਂ ਮਿਲ ਰਹੀਆਂ ਨੇ, ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਯਾਰ। ਤਾਂ ਹੋਰ ਤੁਸੀਂ ਤਾਂ ਯਾਰ ਕਮਾਲ ਹੀ ਕਰ ਰੱਖੀ ਹੈ ਯਾਰ।
ਆਹ ਸਾਰੀ ਨਿਗਾਹ ਮਰਵਾ ਦਿਓ ਜੀ, ਸਾਰੇ ਚੈੱਕ ਪਏ ਨੇ।
ਜੀ
ਕੋਈ 1500, 1600 ਬਾਜ਼ਾਰ 'ਚ ਐਂ ਮਿਲਦੇ ਨੇ, ਸਾਡੇ ਲਈ 640, 700, 800 ਦੀ ਰੇਂਜ ਤੱਕ ਮਿਲ ਜਾਣਗੇ ਜੀ।
ਜੀ। ਤਾਂ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ? ਬਾਈ ਨਾਲ ਅਸੀਂ ਦੁਬਾਰਾ ਫੇਰ ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ, ਕਸਟਮਰ ਤੁਹਾਡੇ ਕੋਲ ਹੀ ਕਿਉਂ ਆਵੇ?
ਬਾਈ ਇੱਕ ਵਾਰੀ ਮੌਕਾ ਦੇ ਕੇ ਦੇਖੋ, ਤੁਹਾਨੂੰ ਤਸੱਲੀ ਕਰਾ ਕੇ ਫਿਰ ਤੋਰਾਂਗੇ, ਜਮਾ ਪਵਾ ਕੇ ਫਿਟਿੰਗ ਕਰਾ ਕੇ ਫਿਰ ਤੋਰਾਂਗੇ। ਫਿਰ ਤੁਸੀਂ ਹੋਰ ਨੂੰ ਵੀ ਲੈ ਕੇ ਆਉਂਗੇ ਨਾਲ ਚਾਰ ਪੰਜ ਬੰਦਿਆਂ ਨੂੰ।
ਜੀ। ਤੇ ਜੇ ਬਾਈ ਦੇ ਕੋਲ ਕੰਮ ਦੀ ਗੱਲ ਕਰੀਏ ਤਾਂ ਬਾਈ ਦਾ ਸ਼ਡਿਊਲ ਇੰਨਾ ਬਿਜ਼ੀ ਰਹਿੰਦਾ, ਤੇ ਅੱਜ ਅਸੀਂ ਮਸਾਂ ਬਾਈ ਕੋਲੋਂ ਸਵੇਰ ਦਾ ਟਾਈਮ ਲਿੱਤਾ, ਤਾਂ ਮਸਾਂ ਬਾਈ ਜੀ ਟਾਈਮ ਦੇ ਰਹੇ ਨੇ। ਹੁਣ ਵੀ ਬਾਈ ਬਿਜ਼ੀ ਚੱਲ ਰਹੇ ਨੇ ਕੰਮ ਕਰਦੇ ਵਕਤ ਵੀ, ਤੇ ਬਹੁਤ ਵਧੀਆ ਜਿਹੜਾ ਇਹਨਾਂ ਦਾ ਕੰਮ ਹੈ ਤੇ ਬਹੁਤ ਵਧੀਆ ਸਟਿਚਿੰਗ ਕਰਦੇ ਨੇ, ਬਹੁਤ ਵਧੀਆ ਕੱਪੜਾ ਰੱਖਦੇ ਨੇ, ਬਹੁਤ ਵਧੀਆ ਦੁਕਾਨ ਹੈ, ਬਹੁਤ ਵਧੀਆ ਜਿਹੜਾ ਐਡਰੈਸ ਵੀ ਹੈ, ਤੇ ਜਿੱਥੇ ਵੀ ਤੁਸੀਂ ਪਾਰਕਿੰਗ ਗੱਡੀ ਦੀ ਸਮੱਸਿਆ ਵੀ ਨਹੀਂ। ਜੇ ਕੋਈ ਪਿੰਡਾਂ ਦੇ ਵਿੱਚੋਂ ਸਾਡੀ ਕਿਤੋਂ ਵੀ ਕੋਈ ਸਾਡੀ ਵੀਡੀਓ ਦੇਖ ਰਿਹਾ, ਤਾਂ budhlada ਸ਼ਹਿਰ ਦੇ ਵਿੱਚ 5 ਸਟਾਰ ਜੈਨ ਮੰਦਿਰ ਦੇ ਕੋਲ ਜ਼ਰੂਰ ਇੱਥੇ ਵਿਜ਼ਿਟ ਕਰਨ।